ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਇਆ ਨਵਾਂ ਭਾਰਤੀ ਦੰਡ ਸੰਹਿਤਾ B N S act ਹੁਣ ਔਰਤਾਂ ਦੀ ਨਿੱਜਤਾ ਅਤੇ ਇੱਜ਼ਤ ਖਿਲਾਫ ਅਪਰਾਧਾਂ ਉੱਤੇ ਕਾਫੀ ਸਖਤ ਹੋ ਚੁੱਕਿਆ ਹੈ। ਖਾਸ ਤੌਰ ਉੱਤੇ ਅਸ਼ਲੀਲ ਤਸਵੀਰਾਂ ਖਿੱਚਣਾ, ਵੀਡੀਓ ਬਣਾਉਣਾ ਜਾਂ ਫਿਰ ਬਿਨਾਂ ਇਜਾਜ਼ਤ ਫੈਲਾਉਣਾ ਹੁਣ ਗੰਭੀਰ ਅਪਰਾਧ ਮੰਨਿਆ ਜਾਵੇਗਾ। ਅਹਿਮ ਗੱਲ ਇਹ ਹੈ ਕਿ ਹੁਣ ਮਰਦ ਹੀ ਨਹੀਂ, ਕੋਈ ਵੀ ਔਰਤ ਜੇਕਰ ਕਿਸੇ ਹੋਰ ਔਰਤ ਦੀ ਨਿੱਜੀ ਜਾਂ ਫਿਰ ਅਸ਼ਲੀਲ ਤਸਵੀਰ ਲੈਂਦੀ ਹੈ ਤਾਂ ਵੀ ਉਸ ਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। B N S act ਦੀ ਧਾਰਾ ਤਿਹੱਤਰ ਦੇ ਤਹਿਤ ਪਹਿਲੀ ਵਾਰੀ ਅਪਰਾਧ ਕਰਨ ਉੱਤੇ ਘੱਟੋ-ਘੱਟ ਇੱਕ ਸਾਲ ਤੋਂ ਤਿੰਨ ਸਾਲ ਤੱਕ ਦੀ ਕੈਦ ਅਤੇ ਜੁਰਮਾਨਾ ਹੋਵੇਗਾ। ਵਾਰ-ਵਾਰ ਇਹੀ ਅਪਰਾਧ ਕਰਨ ਉੱਤੇ ਤਿੰਨ ਤੋਂ ਸੱਤ ਸਾਲ ਦੀ ਕੈਦ ਅਤੇ ਜੁਰਮਾਨਾ ਹੋਵੇਗਾ। ਇਹ ਅਪਰਾਧ ਗੈਰ ਜ਼ਮਾਨਤੀ ਹੋਵੇਗਾ। ਪੁਲਿਸ ਬਿਨਾਂ ਵਾਰੰਟ ਦੇ ਗ੍ਰਿਫਤਾਰੀ ਕਰ ਸਕਦੀ ਹੈ ਅਤੇ ਜ਼ਮਾਨਤ ਮਿਲਣਾ ਵੀ ਆਸਾਨ ਨਹੀਂ ਹੋਵੇਗਾ। ਨਵੇਂ ਕਾਨੂੰਨ ਦਾ ਮਕਸਦ ਔਰਤ ਵਿਰੁੱਧ ਸਾਈਬਰ ਕ੍ਰਾਈਮ, ਬਲੈਕਮੇਲਿੰਗ ਅਤੇ ਗੋਪਨੀਯਤਾ ਭੰਗ ਕਰਨ ਵਾਲੇ ਹਰ ਕਿਸੇ ਉੱਤੇ ਸਖਤ ਕਾਰਵਾਈ ਕਰਨਾ ਹੈ। ਇਸ ਲਈ ਚਾਹੇ ਅਪਰਾਧੀ ਕੋਈ ਵੀ ਹੋਵੇ, ਕਾਨੂੰਨ ਦੇ ਹੱਥ ਹੁਣ ਬਰਾਬਰ ਦੀ ਸਖਤੀ ਨਾਲ ਕੰਮ ਕਰਨਗੇ। ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਇਆ ਨਵਾਂ ਭਾਰਤੀ ਦੰਡ ਸੰਹਿਤਾ B N S act ਹੁਣ ਔਰਤਾਂ ਦੀ ਨਿੱਜਤਾ ਅਤੇ ਇੱਜ਼ਤ ਖਿਲਾਫ ਅਪਰਾਧਾਂ ਉੱਤੇ ਕਾਫੀ ਸਖਤ ਹੋ ਚੁੱਕਿਆ ਹੈ। ਖਾਸ ਤੌਰ ਉੱਤੇ ਅਸ਼ਲੀਲ ਤਸਵੀਰਾਂ ਖਿੱਚਣਾ, ਵੀਡੀਓ ਬਣਾਉਣਾ ਜਾਂ ਫਿਰ ਬਿਨਾਂ ਇਜਾਜ਼ਤ ਫੈਲਾਉਣਾ ਹੁਣ ਗੰਭੀਰ ਅਪਰਾਧ ਮੰਨਿਆ ਜਾਵੇਗਾ। ਅਹਿਮ ਗੱਲ ਇਹ ਹੈ ਕਿ ਹੁਣ ਮਰਦ ਹੀ ਨਹੀਂ, ਕੋਈ ਵੀ ਔਰਤ ਜੇਕਰ ਕਿਸੇ ਹੋਰ ਔਰਤ ਦੀ ਨਿੱਜੀ ਜਾਂ ਫਿਰ ਅਸ਼ਲੀਲ ਤਸਵੀਰ ਲੈਂਦੀ ਹੈ ਤਾਂ ਵੀ ਉਸ ਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। B N S act ਦੀ ਧਾਰਾ ਤਿਹੱਤਰ ਦੇ ਤਹਿਤ ਪਹਿਲੀ ਵਾਰੀ ਅਪਰਾਧ ਕਰਨ ਉੱਤੇ ਘੱਟੋ-ਘੱਟ ਇੱਕ ਸਾਲ ਤੋਂ ਤਿੰਨ ਸਾਲ ਤੱਕ ਦੀ ਕੈਦ ਅਤੇ ਜੁਰਮਾਨਾ ਹੋਵੇਗਾ। ਵਾਰ-ਵਾਰ ਇਹੀ ਅਪਰਾਧ ਕਰਨ ਉੱਤੇ ਤਿੰਨ ਤੋਂ ਸੱਤ ਸਾਲ ਦੀ ਕੈਦ ਅਤੇ ਜੁਰਮਾਨਾ ਹੋਵੇਗਾ। ਇਹ ਅਪਰਾਧ ਗੈਰ ਜ਼ਮਾਨਤੀ ਹੋਵੇਗਾ। ਪੁਲਿਸ ਬਿਨਾਂ ਵਾਰੰਟ ਦੇ ਗ੍ਰਿਫਤਾਰੀ ਕਰ ਸਕਦੀ ਹੈ ਅਤੇ ਜ਼ਮਾਨਤ ਮਿਲਣਾ ਵੀ ਆਸਾਨ ਨਹੀਂ ਹੋਵੇਗਾ। ਨਵੇਂ ਕਾਨੂੰਨ ਦਾ ਮਕਸਦ ਔਰਤ ਵਿਰੁੱਧ ਸਾਈਬਰ ਕ੍ਰਾਈਮ, ਬਲੈਕਮੇਲਿੰਗ ਅਤੇ ਗੋਪਨੀਯਤਾ ਭੰਗ ਕਰਨ ਵਾਲੇ ਹਰ ਕਿਸੇ ਉੱਤੇ ਸਖਤ ਕਾਰਵਾਈ ਕਰਨਾ ਹੈ। ਇਸ ਲਈ ਚਾਹੇ ਅਪਰਾਧੀ ਕੋਈ ਵੀ ਹੋਵੇ, ਕਾਨੂੰਨ ਦੇ ਹੱਥ ਹੁਣ ਬਰਾਬਰ ਦੀ ਸਖਤੀ ਨਾਲ ਕੰਮ ਕਰਨਗੇ। ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਇਆ ਨਵਾਂ ਭਾਰਤੀ ਦੰਡ ਸੰਹਿਤਾ B N S act ਹੁਣ ਔਰਤਾਂ ਦੀ ਨਿੱਜਤਾ ਅਤੇ ਇੱਜ਼ਤ ਖਿਲਾਫ ਅਪਰਾਧਾਂ ਉੱਤੇ ਕਾਫੀ ਸਖਤ ਹੋ ਚੁੱਕਿਆ ਹੈ। ਖਾਸ ਤੌਰ ਉੱਤੇ ਅਸ਼ਲੀਲ ਤਸਵੀਰਾਂ ਖਿੱਚਣਾ, ਵੀਡੀਓ ਬਣਾਉਣਾ ਜਾਂ ਫਿਰ ਬਿਨਾਂ ਇਜਾਜ਼ਤ ਫੈਲਾਉਣਾ ਹੁਣ ਗੰਭੀਰ ਅਪਰਾਧ ਮੰਨਿਆ ਜਾਵੇਗਾ। ਅਹਿਮ ਗੱਲ ਇਹ ਹੈ ਕਿ ਹੁਣ ਮਰਦ ਹੀ ਨਹੀਂ, ਕੋਈ ਵੀ ਔਰਤ ਜੇਕਰ ਕਿਸੇ ਹੋਰ ਔਰਤ ਦੀ ਨਿੱਜੀ ਜਾਂ ਫਿਰ ਅਸ਼ਲੀਲ ਤਸਵੀਰ ਲੈਂਦੀ ਹੈ ਤਾਂ ਵੀ ਉਸ ਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। B N S act ਦੀ ਧਾਰਾ ਤਿਹੱਤਰ ਦੇ ਤਹਿਤ ਪਹਿਲੀ ਵਾਰੀ ਅਪਰਾਧ ਕਰਨ ਉੱਤੇ ਘੱਟੋ-ਘੱਟ ਇੱਕ ਸਾਲ ਤੋਂ ਤਿੰਨ ਸਾਲ ਤੱਕ ਦੀ ਕੈਦ ਅਤੇ ਜੁਰਮਾਨਾ ਹੋਵੇਗਾ। ਵਾਰ-ਵਾਰ ਇਹੀ ਅਪਰਾਧ ਕਰਨ ਉੱਤੇ ਤਿੰਨ ਤੋਂ ਸੱਤ ਸਾਲ ਦੀ ਕੈਦ ਅਤੇ ਜੁਰਮਾਨਾ ਹੋਵੇਗਾ। ਇਹ ਅਪਰਾਧ ਗੈਰ ਜ਼ਮਾਨਤੀ ਹੋਵੇਗਾ। ਪੁਲਿਸ ਬਿਨਾਂ ਵਾਰੰਟ ਦੇ ਗ੍ਰਿਫਤਾਰੀ ਕਰ ਸਕਦੀ ਹੈ ਅਤੇ ਜ਼ਮਾਨਤ ਮਿਲਣਾ ਵੀ ਆਸਾਨ ਨਹੀਂ ਹੋਵੇਗਾ। ਨਵੇਂ ਕਾਨੂੰਨ ਦਾ ਮਕਸਦ ਔਰਤ ਵਿਰੁੱਧ ਸਾਈਬਰ ਕ੍ਰਾਈਮ, ਬਲੈਕਮੇਲਿੰਗ ਅਤੇ ਗੋਪਨੀਯਤਾ ਭੰਗ ਕਰਨ ਵਾਲੇ ਹਰ ਕਿਸੇ ਉੱਤੇ ਸਖਤ ਕਾਰਵਾਈ ਕਰਨਾ ਹੈ। ਇਸ ਲਈ ਚਾਹੇ ਅਪਰਾਧੀ ਕੋਈ ਵੀ ਹੋਵੇ, ਕਾਨੂੰਨ ਦੇ ਹੱਥ ਹੁਣ ਬਰਾਬਰ ਦੀ ਸਖਤੀ ਨਾਲ ਕੰਮ ਕਰਨਗੇ।